ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm zero ਤਿੰਨ ਤੇ। ਅੱਜ ਵਾਲੀ ਵੀਡੀਓ ਪਿੰਡ ਕੁਟੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇੱਥੇ ਕੁਟੀ ਬਾਈ ਕਾਲੀ ਦੇ ਫਾਰਮ ਤੇ ਆਈ ਸੀ ਜੀ। ਬਾਈ ਦਾ ਫਾਰਮ ਕੁਟੀ ਤੋਂ ਜੱਸੀ ਬਾਗ ਵਾਲੀ ਨੂੰ ਜਿਹੜੀ ਸੜਕ ਜਾਂਦੀ ਹੈ, ਇਹ ਸੜਕ ਤੇ ਰਹਿ ਜਾਂਦਾ ਹੈ ਜੀ। ਪਹਿਲਾਂ ਵੀ ਇਸ ਫਾਰਮ ਤੋਂ ਤੁਹਾਨੂੰ ਕਾਫੀ ਵੀਡੀਓ ਦਿਖਾ ਚੁੱਕੇ ਹਾਂ ਜੀ। ਬਾਈ ਕੋਲੇ ਹਰ ਸਮੇਂ ਲਗਭਗ ਛੋਟੇ ਵੱਡੇ ਭਾਅ ਦੇ ਹਰ ਤਰ੍ਹਾਂ ਦੇ ਪਸ਼ੂ ਵਿਕਰੀ ਵਾਸਤੇ ਤਿਆਰ ਹੁੰਦੇ ਆ ਜੀ। ਅੱਜ ਤੁਹਾਨੂੰ ਵੀਡੀਓ 'ਚ ਤਿੰਨ ਗਾਵਾਂ ਦਿਖਾਉਣੀਆਂ ਜੀ। ਇੱਕ ਜਰਸੀ ਕ੍ਰਾਸ ਹੈ ਤੇ ਦੋ ਐਚ ਐਫ ਹੈ ਜੀ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਦੇ ਆ ਜੀ। ਹਾਂਜੀ ਬਾਈ ਜੀ, ਕੀ ਹਾਲ ਨੇ?
ਠੀਕ ਆ ਜੀ, ਵਧੀਆ।
ਹਾਂਜੀ, ਕਿਵੇਂ ਗਾਊ ਇਹ ਜੀ?
ਇਹ ਦੂਜਾ ਸੂਆ ਗਈ ਜੀ, ਜਰਸੀ ਕਰਾਸ ਆ ਗਈ ਜੀ। ਸੂਈ ਨੂੰ ਪੰਜ ਦਿਨ ਹੋ ਗਏ, ਹੁਣ ਤੇਰਾਂ ਕਿਲੋ ਦੁੱਧ ਆ ਜੀ।
ਦੂਜਾ ਸੂਆ ਸੂਈ ਹੋਈ ਜਰਸੀ ਕ੍ਰਾਸ ਬੈੜ ਹੈ ਜੀ ਇਹ। ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
ਪੰਜ ਦਿਨ ਹੋ ਗਏ ਜੀ।
ਪੰਜ ਦਿਨ ਹੋ ਗਏ। ਕਿੰਨਾ ਦੁੱਧ ਤਿਆਰ ਹੈ ਜੀ?
ਤੇਰਾਂ ਕਿਲੋ ਆ ਜੀ।
ਤੇਰਾਂ ਕਿਲੋ ਦੁੱਧ ਤਿਆਰ ਹੈ ਬਾਈ ਦੱਸਦਾ ਹੈ। ਬੱਚਾ ਕੀ ਹੈ ਜੀ?
ਬੱਚਾ ਗਾ ਜੀ, ਠੰਡੀ ਸੀਲ ਆ ਜੀ।
ਬੱਚਾ ਇਹਦੇ ਮਗਰ ਬੱਚਾ ਹੈ ਜੀ। ਪੂਰੀ ਠੰਡੀ ਸੀਲ ਗਾਂ ਹੈ। ਮੁੱਲ ਬਾਈ ਜੀ ਇਹਦਾ?
ਮੁੱਲ ਇਹਦਾ ਪਚਵੰਜਾ ਹਜ਼ਾਰ ਆ ਜੀ।
ਪਚਵੰਜਾ ਹਜ਼ਾਰ ਰੁਪਏ ਮੁੱਲ ਕਰਦੇ ਆ। ਦੇਖ ਲਓ ਜੀ, ਸੋਹਣੇ ਥਣ ਹਵਾਨੇ ਦੀ, ਬਹੁਤ ਸੋਹਣਾ ਥਣ ਲੱਗਿਆ ਜੀ। ਚਲੋ ਜੀ, ਦੋ ਨੰਬਰ।
ਇਹ ਤੀਜਾ ਸੂਆ ਜੀ, ਹਜੇ ਅੱਠ ਦਸ ਦਿਨ ਬਾਕੀ ਆ।
ਤੀਜਾ ਸੂਆ ਸੂਣ ਲਈ ਤਿਆਰ ਹੈ ਇਹ ਗਾਂ ਜੀ। ਅੱਠ ਤੋਂ ਦਸ ਦਿਨ ਹਾਲੇ ਸੂਣ ਦੇ ਬਾਕੀ ਹੈ। ਬਹੁਤ ਚੰਗੀ ਅਡਰ ਕੁਆਲਿਟੀ ਦੀ ਗਾਂ ਹੈ ਜੀ। ਮਾਰੋ ਨਿਗਾਹ ਜੀ, ਬਹੁਤ ਸੋਹਣੇ ਥਣ ਹਵਾਨੇ ਦੀ ਹੈ ਜੀ। ਬਹੁਤ ਚੰਗੀ ਤਿਆਰ ਹੋਣਾ ਹੈ। ਕਾਫੀ ਦਿਨ ਲੈ ਜੂਗੇ ਜੀ ਸੂਣ ਚ। ਮੋੜ ਲਓ ਬਾਈ। ਇਹਦਾ ਮੁੱਲ ਬਾਈ ਜੀ?
ਇਹਦਾ ਸੱਤਰ ਹਜ਼ਾਰ ਆ ਜੀ।
ਸੱਤਰ ਹਜ਼ਾਰ ਰੁਪਇਆ ਮੁੱਲ ਹੈ ਦੋਸਤੋ। ਬਹੁਤ ਚੰਗੀ ਥਣ ਕੁਆਲਿਟੀ ਹੈ ਜੀ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ, ਮਾਣ ਤਾਨ ਤੁਹਾਡਾ ਜ਼ਰੂਰ ਹੋ ਜਾਊਗਾ ਜੀ। ਬਹੁਤ ਚੰਗੀ ਅਡਰ ਕੁਆਲਿਟੀ ਹੈ ਦੇਖੋ। ਹਾਂਜੀ, ਤਿੰਨ ਨੰਬਰ।
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਣ ਲਈ ਤਿਆਰ ਹੈ। ਕਿੰਨੇ ਕੁ ਦਿਨ ਕੱਢ ਜੂਗੀ?
ਹਜੇ ਦਸ ਦਿਨ ਬਾਕੀ ਹੈ ਜੀ।
ਦਸ ਦਿਨ ਸੂਣ ਦੇ ਹਲੇ ਇਹਦੇ ਬਾਕੀ ਹੈ, ਹੋ ਸਕਦਾ ਵੱਧ ਹੀ ਕੱਢ ਜੇ ਜੀ। ਬਹੁਤ ਕਾਫੀ ਢਿੱਲਾਂ ਪਈਆਂ ਲੇਵੇ ਚ। ਦੇਖ ਲਓ ਦੋਸਤੋ, ਕਾਫੀ ਢਿੱਲਾਂ ਪਈਆਂ ਲੇਵੇ ਚ ਜੀ। ਕਈ ਦਿਨ ਲੈ ਜੂਗੀ ਹਲੇ ਲਗਭਗ। ਇਹਦਾ ਮੁੱਲ ਬਾਈ ਜੀ?
ਇਹਦਾ ਬਿਆਸੀ ਹਜ਼ਾਰ ਹੈ ਜੀ।
ਬਿਆਸੀ ਹਜ਼ਾਰ ਰੁਪਇਆ ਮੁੱਲ ਹੈ ਜੀ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰਕੇ ਆ ਜਾਓ, ਦੇਖ ਕੇ ਤੁਸੀਂ ਸੌਦਾ ਕਰ ਸਕਦੇ ਹੋ। ਮਾਣ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਊਗਾ ਜੀ। ਦੋਸਤੋ, ਜੇ ਵੀਡੀਓ ਚੰਗੀਆਂ ਲੱਗਦੀਆਂ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਤੁਸੀਂ YouTube ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Facebook ਜਾਂ Insta ਤੇ ਦੇਖਦੇ ਹੋ ਤਾਂ ਫੋਲੋ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।